ਇਹਨਾਂ ਦਸ ਥਾਵਾਂ ਤੇ ਚੁੱਪ ਰਹੋ, ਜ਼ਿੰਦਗੀ ਬਦਲ ਜੂਗੀ। ਕੀ ਤੁਸੀਂ ਕਦੇ ਸੋਚਿਆ ਕਿ ਜ਼ਿੰਦਗੀ ਦੇ ਵਿੱਚ ਕੁਝ ਥਾਵਾਂ ਤੇ ਬੋਲਣ ਦੀ ਬਜਾਏ ਚੁੱਪ ਰਹਿਣ ਨਾਲ ਤੁਹਾਡੀ ਕਿਸਮਤ ਬਦਲ ਸਕਦੀ ਹੈ? ਅਸੀਂ ਅਕਸਰ ਬਿਨਾਂ ਸੋਚੇ ਸਮਝੇ ਬੋਲ ਦਿੰਨੇ ਆ, ਜਿਸ ਨਾਲ ਬਾਅਦ ਦੇ ਵਿੱਚ ਸਾਨੂੰ ਪਛਤਾਵਾ ਹੁੰਦਾ ਏ। ਪਰ ਜੇ ਤੁਸੀਂ ਸਿੱਖ ਜਾਓ ਕਿ ਉਹ ਕਿਹੜੀਆਂ ਦਸ ਥਾਵਾਂ ਨੇ ਜਿੱਥੇ ਸਾਨੂੰ ਬਿਲਕੁਲ ਚੁੱਪ ਰਹਿਣਾ ਚਾਹੀਦਾ, ਤਾਂ ਤੁਸੀਂ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਵੱਡਾ ਤੇ ਪੋਜ਼ਿਟਿਵ ਬਦਲਾਵ ਆਊਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਜਿੱਥੇ ਤੁਹਾਡੀ ਖਾਮੋਸ਼ੀ ਤੁਹਾਡੇ ਸ਼ਬਦਾਂ ਤੋਂ ਜ਼ਿਆਦਾ ਤਾਕਤਵਰ ਸਾਬਤ ਹੋਊਗੀ। ਤਾਂ ਚਲੋ ਸ਼ੁਰੂ ਕਰਦੇ ਹਾਂ ਜ਼ਿੰਦਗੀ ਬਦਲ ਦੇਣ ਵਾਲੇ ਇਸ ਸਫ਼ਰ ਨੂੰ। ਨੰਬਰ ਪਹਿਲਾ, ਜਦੋਂ ਗੁੱਸਾ ਆਵੇ ਤਾਂ ਚੁੱਪ ਰਹੋ। ਕਦੇ ਸੋਚਿਆ ਕਿ ਗੁੱਸੇ ਵਿੱਚ ਆਇਆ ਇਨਸਾਨ ਕਿਉਂ ਕਹਿੰਦਾ ਕਿ ਮੈਨੂੰ ਪਤਾ ਨਹੀਂ ਲੱਗਿਆ ਵੀ ਮੈਂ ਕੀ ਬੋਲ ਗਿਆ? ਇਹ ਇਸ ਲਈ ਆ ਕਿਉਂਕਿ ਉਸ ਸਮੇਂ ਸਾਡਾ ਦਿਮਾਗ ਨਹੀਂ, ਸਗੋਂ ਸਾਡੀਆਂ ਭਾਵਨਾਵਾਂ ਬੋਲ ਰਹੀਆਂ ਹੁੰਦੀਆਂ ਨੇ। ਗੁੱਸੇ ਦੀ ਅੱਗ ਦੇ ਵਿੱਚੋਂ ਨਿਕਲੇ ਸ਼ਬਦ ਤਲਵਾਰ ਤੋਂ ਵੀ ਜ਼ਿਆਦਾ ਜ਼ਖਮ ਕਰਦੇ ਨੇ। ਇਹ ਜ਼ਖਮ ਸਿਰਫ ਸਾਹਮਣੇ ਵਾਲੇ ਨੇ ਨਹੀਂ, ਬਲਕਿ ਤੁਹਾਡੇ ਆਪਣੇ ਦਿਲ ਨੂੰ ਵੀ ਲਹੂ ਲਹਾਨ ਕਰ ਦਿੰਦੇ ਨੇ। ਮੰਨ ਲਓ ਤੁਸੀਂ ਆਪਣੇ ਦੋਸਤ ਜਾਂ ਜੀਵਨ ਸਾਥੀ ਨਾਲ ਕਿਸੇ ਛੋਟੀ ਜਿਹੀ ਗੱਲ ਤੇ ਬਹਿਸ ਕਰ ਰਹੇ ਹੋ, ਬਹਿਸ ਵੱਧਦੀ ਜਾਂਦੀ ਹੈ ਤੇ ਗੁੱਸੇ ਵਿੱਚ ਤੁਸੀਂ ਉਸ ਨੂੰ ਕੁਝ ਅਜਿਹਾ ਬੋਲ ਦਿੰਦੇ ਹੋ ਜੋ ਤੁਹਾਨੂੰ ਨਹੀਂ ਬੋਲਣਾ ਚਾਹੀਦਾ ਸੀ। ਉਸ ਪਲ ਤੁਹਾਡਾ ਗੁੱਸਾ ਤਾਂ ਸ਼ਾਂਤ ਹੋ ਜਾਊਗਾ, ਪਰ ਉਸ ਦੇ ਦਿਲ ਦੇ ਵਿੱਚ ਇੱਕ ਅਜਿਹਾ ਜ਼ਖਮ ਬਣ ਜਾਊਗਾ ਜੋ ਸ਼ਾਇਦ ਕਦੇ ਨਾ ਭਰੇ। ਹੁਣ ਜਰਾ ਸੋਚੋ, ਇਸ ਦੀ ਬਜਾਏ ਜਦੋਂ ਤੁਹਾਨੂੰ ਗੁੱਸਾ ਆਵੇ ਤਾਂ ਤੁਸੀਂ ਇੱਕ ਪਲ ਲਈ ਚੁੱਪ ਹੋ ਜਾਓ, ਡੂੰਘਾ ਸਾਹ ਲਓ, ਇੱਕ ਤੋਂ ਦਸ ਤੱਕ ਗਿਣੋ ਜਾਂ ਕਮਰੇ ਤੋਂ ਬਾਹਰ ਹੋ ਚਲੇ ਜਾਓ। ਤੁਸੀਂ ਦੇਖੋਗੇ ਕਿ ਤੁਹਾਡਾ ਗੁੱਸਾ ਹੌਲੀ-ਹੌਲੀ ਠੰਡਾ ਹੋ ਜਾਊਗਾ ਤੇ ਤੁਸੀਂ ਸਹੀ ਗਲਤ ਦਾ ਫੈਸਲਾ ਕਰ ਸਕੋਗੇ। ਇਹ ਚੁੱਪੀ ਤੁਹਾਡੇ ਰਿਸ਼ਤੇ ਨੂੰ ਟੁੱਟਣ ਤੋਂ ਬਚਾਊਗੀ ਕਿ ਤੁਹਾਡੀ ਸ਼ਖਸੀਅਤ ਨੂੰ ਹੋਰ ਵੀ ਮਜ਼ਬੂਤ ਬਣਾਊਗੀ, ਕਿਉਂਕਿ ਖਾਮੋਸ਼ੀ ਗੁੱਸੇ ਦਾ ਸਭ ਤੋਂ ਤਾਕਤਵਰ ਜਵਾਬ ਹੁੰਦਾ ਏ। ਇਹ ਸੀ ਸਾਡਾ ਪਹਿਲਾ ਨੁਕਤਾ। ਹੁਣ ਅਸੀਂ ਗੱਲ ਕਰਾਂਗੇ ਦੂਜੇ ਪੁਆਇੰਟ ਦੀ, ਜੋ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਉਹ ਤੁਹਾਡੀ ਸਮਾਜਿਕ ਇੱਜ਼ਤ ਨਾਲ ਜੁੜਿਆ ਹੋਇਆ ਏ। ਨੰਬਰ ਦੂਜਾ, ਜਦੋਂ ਕੋਈ ਤੁਹਾਡੀ ਨਿੰਦਾ ਕਰੇ ਤਾਂ ਚੁੱਪ ਰਹੋ। ਸੋਚੋ ਕਿ ਜਦੋਂ ਕੋਈ ਤੁਹਾਡੀ ਸ਼ਖਸੀਅਤ ਬਾਰੇ, ਤੁਹਾਡੇ ਕੰਮਾਂ ਬਾਰੇ ਜਾਂ ਤੁਹਾਡੇ ਸੁਪਨਿਆਂ ਬਾਰੇ ਮਾੜਾ ਬੋਲਦਾ ਤਾਂ ਤੁਹਾਡੇ ਅੰਦਰ ਕੀ ਹੁੰਦਾ? ਇੱਕ ਭਾਵਨਾ ਹੁੰਦੀ ਆ ਉਸ ਨੂੰ ਜਵਾਬ ਦੇਣ ਦੀ, ਉਸ ਨੂੰ ਉਸ ਦੀ ਭਾਸ਼ਾ ਦੇ ਵਿੱਚ ਸਮਝਾਉਣ ਦੀ। ਪਰ ਯਾਦ ਰੱਖੋ, ਜਦੋਂ ਕੋਈ ਤੁਹਾਡੀ ਨਿੰਦਾ ਕਰਦਾ ਤਾਂ ਉਹ ਤੁਹਾਡੇ ਬਾਰੇ ਨਹੀਂ, ਬਲਕਿ ਆਪਣੇ ਬਾਰੇ ਦੱਸ ਰਿਹਾ ਹੁੰਦਾ। ਉਸ ਦੀ ਈਰਖਾ, ਉਸ ਦੀ ਘੱਟ ਸੋਚ, ਉਸ ਦੀ ਅਸਫਲਤਾ, ਇਹ ਸਭ ਉਸ ਦੇ ਮੂੰਹੋਂ ਆ ਰਹੀ ਹੁੰਦੀ ਆ। ਇੱਕ ਛੋਟੀ ਜਿਹੀ ਕਹਾਣੀ ਸੁਣੋ। ਇੱਕ ਵਾਰ ਇੱਕ ਯੋਗੀ ਕੋਲੋਂ ਕਿਸੇ ਨਾ ਕਿਸੇ ਨੇ ਪੁੱਛਿਆ ਕਿ ਲੋਕ ਤੁਹਾਡੇ ਬਾਰੇ ਬਹੁਤ ਮਾੜਾ ਬੋਲਦੇ ਨੇ, ਤੁਸੀਂ ਜਵਾਬ ਕਿਉਂ ਨਹੀਂ ਦਿੰਦੇ? ਯੋਗੀ ਨੇ ਬੜੀ ਸ਼ਾਂਤੀ ਨਾਲ ਜਵਾਬ ਦਿੱਤਾ, ਜੇ ਕੋਈ ਮੈਨੂੰ ਗੰਦਗੀ ਨਾਲ ਭਰਿਆ ਕੱਪ ਦੇਵੇ ਤੇ ਮੈਂ ਉਹ ਕੱਪ ਨਾ ਲਵਾਂ ਤਾਂ ਉਹ ਕੱਪ ਕਿਸ ਕੋਲ ਰਹੂਗਾ? ਉਸਨੇ ਜਵਾਬ ਦਿੱਤਾ, ਜਿਹਨੇ ਦਿੱਤਾ ਸੀ ਉਸ ਕੋਲ। ਯੋਗੀ ਮੁਸਕਰਾਇਆ ਤੇ ਬੋਲਿਆ, ਇਸੇ ਤਰ੍ਹਾਂ ਜੇ ਕੋਈ ਮੈਨੂੰ ਨਿੰਦਿਆ ਦਾ ਕੱਪ ਦੇਵੇ ਤੇ ਮੈਂ ਉਹ ਕੱਪ ਨਾ ਲਵਾਂ ਤਾਂ ਉਹ ਨਿੰਦਿਆ ਉਸੇ ਕੋਲ ਰਹੂਗੀ। ਇਹ ਸਿੱਖਿਆ ਸਾਨੂੰ ਦੱਸਦੀ ਹੈ ਕਿ ਨਿੰਦਿਆ ਦਾ ਜਵਾਬ ਦੇਣ ਨਾਲ ਤੁਸੀਂ ਖੁਦ ਉਸ ਨੀਵੇਂ ਪੱਧਰ ਤੇ ਆ ਜਾਂਦੇ ਹੋ। ਇਸ ਦੀ ਬਜਾਏ ਚੁੱਪ ਰਹਿਣਾ ਤੁਹਾਡੀ ਸ਼ਕਤੀ ਦਾ ਪ੍ਰਤੀਕ ਬਣਦਾ। ਇਹ ਸਾਬਤ ਕਰਦਾ ਕਿ ਤੁਹਾਨੂੰ ਕਿਸੇ ਨੂੰ ਜਵਾਬ ਦੇਣ ਦੀ ਲੋੜ ਨਹੀਂ, ਕਿਉਂਕਿ ਤੁਹਾਡੀ ਸਫਲਤਾ ਖੁਦ ਬੋਲੂਗੀ। ਨੰਬਰ ਤੀਜਾ, ਜਦੋਂ ਕੋਈ ਰਾਜ ਜਾਂ ਭੇਦ ਦੱਸੇ ਤਾਂ ਚੁੱਪ ਰਹੋ। ਦੋਸਤੋ, ਭਰੋਸਾ ਇੱਕ ਅਜਿਹੀ ਚੀਜ਼ ਆ ਜੋ ਬਣਨ ਦੇ ਵਿੱਚ ਸਾਲਾਂ ਲੱਗ ਜਾਂਦੇ ਨੇ ਤੇ ਟੁੱਟਣ ਦੇ ਵਿੱਚ ਇੱਕ ਪਲ। ਜਦੋਂ ਕੋਈ ਵਿਅਕਤੀ ਤੁਹਾਡੇ ਉੱਤੇ ਭਰੋਸਾ ਕਰਕੇ ਕੋਈ ਨਿੱਜੀ ਜਾਂ ਗੁਪਤ ਗੱਲ ਦੱਸਦਾ ਏ ਤਾਂ ਉਹ ਸਿਰਫ ਇੱਕ ਗੱਲ ਨਹੀਂ ਦੱਸ ਰਿਹਾ ਹੁੰਦਾ, ਸਗੋਂ ਆਪਣੀ ਆਤਮਾ ਨੂੰ ਤੁਹਾਡੇ ਸਾਹਮਣੇ ਖੋਲ ਰਿਹਾ ਹੁੰਦਾ। ਉਸ ਵੇਲੇ ਉਸ ਦੀ ਗੱਲ ਨੂੰ ਅੱਗੇ ਕਿਸੇ ਨੂੰ ਦੱਸਣਾ ਉਸ ਦੇ ਭਰੋਸੇ ਦਾ ਕਤਲ ਕਰਨਾ ਏ।
ਅਸੀਂ ਕਈ ਵਾਰ ਇਹ ਗਲਤੀ ਕਰ ਬੈਠਦੇ ਹਾਂ, ਦੂਜੇ ਨੂੰ ਦੱਸ ਕੇ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਬਹੁਤ ਖਾਸ ਹਾਂ, ਕਿ ਸਾਨੂੰ ਕੋਈ ਖਾਸ ਗੱਲ ਪਤਾ ਏ, ਪਰ ਇਹ ਥੋੜੀ ਦੇਰ ਦੀ ਖੁਸ਼ੀ ਤੁਹਾਡੇ ਰਿਸ਼ਤੇ ਨੂੰ ਹਮੇਸ਼ਾ ਲਈ ਖਤਮ ਕਰ ਸਕਦੀ ਹੈ। ਇਸ ਦੀ ਬਜਾਏ ਜਦੋਂ ਤੁਹਾਡਾ ਕੋਈ ਦੋਸਤ ਤੁਹਾਡੇ ਨਾਲ ਕੋਈ ਰਾਜ਼ ਸਾਂਝਾ ਕਰੇ ਤਾਂ ਸਿਰਫ ਚੁੱਪਚਾਪ ਸੁਣੋ। ਇਹ ਚੁੱਪੀ ਤੁਹਾਡੇ ਭਰੋਸੇ ਨੂੰ ਹੋਰ ਮਜ਼ਬੂਤ ਬਣਾਊਗੀ। ਇਹ ਸਾਬਤ ਕਰੇਗੀ ਕਿ ਤੁਸੀਂ ਇੱਕ ਭਰੋਸੇਮੰਦ ਇਨਸਾਨ ਹੋ। ਯਾਦ ਰੱਖੋ, ਜਿਹੜਾ ਵਿਅਕਤੀ ਦੂਜਿਆਂ ਦੇ ਭੇਦ ਆਪਣੇ ਅੰਦਰ ਰੱਖ ਸਕਦਾ, ਉਹ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਜਾਂਦਾ, ਉਸ ਦੀ ਇੱਜ਼ਤ ਸਭ ਤੋਂ ਜ਼ਿਆਦਾ ਹੁੰਦੀ ਹੈ। ਨੰਬਰ ਚਾਰ, ਕੋਈ ਫੈਸਲਾ ਕਰਨ ਤੋਂ ਪਹਿਲਾਂ ਤਾਂ ਚੁੱਪ ਰਹੋ। ਅਸੀਂ ਅਕਸਰ ਜਲਦਬਾਜ਼ੀ ਦੇ ਵਿੱਚ ਗਲਤ ਫੈਸਲੇ ਲੈ ਬੈਠਦੇ ਹਾਂ। ਜ਼ਿੰਦਗੀ ਦੇ ਵੱਡੇ ਫੈਸਲੇ, ਭਾਵੇਂ ਉਹ ਨੌਕਰੀ ਬਦਲਣ ਦਾ ਹੋਵੇ, ਕੋਈ ਨਵੀਂ ਇਨਵੈਸਟਮੈਂਟ ਕਰਨ ਦਾ ਹੋਵੇ ਜਾਂ ਕਿਸੇ ਰਿਸ਼ਤੇ ਦੇ ਵਿੱਚ ਕੋਈ ਅਹਿਮ ਕਦਮ ਚੁੱਕਣ ਦਾ ਹੋਵੇ, ਅਕਸਰ ਦਬਾਅ ਦੇ ਵਿੱਚ ਲਏ ਜਾਂਦੇ ਨੇ। ਜਦੋਂ ਕੋਈ ਤੁਹਾਨੂੰ ਫੌਰਨ ਜਵਾਬ ਮੰਗਦਾ ਜਾਂ ਦੂਸਰੇ ਲੋਕ ਤੁਹਾਨੂੰ ਸਲਾਹਾਂ ਦੇ ਕੇ ਕਨਫਿਊਜ਼ ਕਰ ਦਿੰਦੇ ਨੇ, ਤਾਂ ਉਸ ਸਮੇਂ ਤੁਹਾਡਾ ਦਿਮਾਗ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਪਾਉਂਦਾ। ਇੱਕ ਉਦਾਹਰਨ ਦੇਖੋ, ਮੰਨ ਲਓ ਤੁਹਾਨੂੰ ਇੱਕ ਨਵੀਂ ਨੌਕਰੀ ਦੀ ਪੇਸ਼ਕਸ਼ ਮਿਲੀ ਜੋ ਬਹੁਤ ਆਕਰਸ਼ਕ ਲੱਗ ਰਹੀ ਆ, ਪਰ ਤੁਹਾਨੂੰ ਦੋ ਦਿਨਾਂ ਦੇ ਅੰਦਰ ਅੰਦਰ ਹੀ ਹਾਂ ਜਾਂ ਨਾ ਕਰਨ ਲਈ ਕਿਹਾ ਗਿਆ। ਤੁਹਾਡਾ ਪਹਿਲਾ ਰਿਐਕਸ਼ਨ ਕੀ ਹੋਊਗਾ? ਹਾਂ, ਕਿਉਂਕਿ ਮੌਕਾ ਬਹੁਤ ਵਧੀਆ ਲੱਗਦਾ। ਪਰ ਉਸੇ ਵੇਲੇ ਬੋਲਣ ਦੀ ਬਜਾਏ ਇੱਕ ਪਲ ਲਈ ਚੁੱਪ ਹੋ ਜਾਓ ਤੇ ਕਹੋ, ਮੈਨੂੰ ਇਸ ਬਾਰੇ ਸੋਚਣ ਲਈ ਥੋੜਾ ਸਮਾਂ ਚਾਹੀਦਾ। ਇਹ ਚੁੱਪੀ ਤੁਹਾਨੂੰ ਉਹ ਸਮਾਂ ਦਿੰਦੀ ਹੈ ਜਿਸ ਦੀ ਅਸਲ ਦੇ ਵਿੱਚ ਤੁਹਾਨੂੰ ਲੋੜ ਹੈ। ਇਸ ਦੌਰਾਨ ਤੁਸੀਂ ਸਾਰੇ ਪੱਖਾਂ ਬਾਰੇ ਸੋਚ ਸਕਦੇ ਹੋ, ਉਸ ਨੌਕਰੀ ਦੇ ਫਾਇਦੇ, ਨੁਕਸਾਨ, ਤੁਹਾਡੇ ਪਰਿਵਾਰ ਤੇ ਇਸ ਦਾ ਅਸਰ ਅਤੇ ਕੀ ਇਹ ਤੁਹਾਡੇ ਲੰਬੇ ਸਮੇਂ ਦੇ ਟੀਚਿਆਂ ਨਾਲ ਮੇਲ ਖਾਂਦੀ ਹੈ ਜਾਂ ਨਹੀਂ। ਯਾਦ ਰੱਖੋ, ਜਲਦਬਾਜ਼ੀ ਦੇ ਵਿੱਚ ਲਿਆ ਗਿਆ ਫੈਸਲਾ ਅਕਸਰ ਪਛਤਾਵੇ ਦਾ ਕਾਰਨ ਬਣਦਾ, ਜਦਕਿ ਸੋਚ ਸਮਝ ਕੇ ਲਿਆ ਗਿਆ ਫੈਸਲਾ ਜ਼ਿੰਦਗੀ ਨੂੰ ਸਹੀ ਦਿਸ਼ਾ ਦਿੰਦਾ ਏ। ਤੁਹਾਡੀ ਇਹ ਛੋਟੀ ਜਿਹੀ ਚੁੱਪੀ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਵੱਡੇ ਫੈਸਲਿਆਂ ਨੂੰ ਸਹੀ ਬਣਾ ਸਕਦੀ ਹੈ। ਇਹ ਸਾਬਤ ਕਰਦੀ ਹੈ ਕਿ ਤੁਸੀਂ ਜਜ਼ਬਾਤੀ ਨਹੀਂ ਬਲਕਿ ਬੁੱਧੀਮਾਨ ਵਿਅਕਤੀ ਹੋ। ਹੁਣ ਅਸੀਂ ਅੱਗੇ ਵਧਦੇ ਹਾਂ ਇੱਕ ਅਜਿਹੇ ਪੁਆਇੰਟ ਵੱਲ ਜੋ ਤੁਹਾਡੇ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਬਣਾਊਗਾ। ਨੰਬਰ ਪੰਜ, ਜਦੋਂ ਦੂਸਰਾ ਸਹੀ ਹੋਵੇ ਤਾਂ ਚੁੱਪ ਰਹੋ। ਸਾਡੇ ਸਮਾਜ ਦੇ ਵਿੱਚ ਅਕਸਰ ਬਹਿਸ ਅਸੀਂ ਸਿਰਫ ਜਿੱਤਣ ਲਈ ਕਰਦੇ ਹਾਂ, ਨਾ ਕਿ ਸੱਚਾਈ ਲੱਭਣ ਲਈ। ਸਾਡਾ ਹੰਕਾਰ, ਸਾਡੀ ਈਗੋ ਸਾਨੂੰ ਇਹ ਮੰਨਣ ਹੀ ਨਹੀਂ ਦਿੰਦਾ ਕਿ ਅਸੀਂ ਗਲਤ ਵੀ ਹੋ ਸਕਦੇ ਹਾਂ। ਅਸੀਂ ਕਈ ਵਾਰ ਇਹ ਜਾਣਦੇ ਹੋਏ ਕਿ ਦੂਸਰਾ ਵਿਅਕਤੀ ਸਹੀ ਹੈ, ਉਸ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਛੋਟੇ-ਛੋਟੇ ਝਗੜੇ ਸਾਡੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਭਰ ਦਿੰਦੇ ਨੇ। ਮੰਨ ਲਓ ਤੁਸੀਂ ਅਤੇ ਤੁਹਾਡਾ ਕੋਈ ਸਾਥੀ ਕਿਸੇ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ। ਤੁਸੀਂ ਇੱਕ ਤਰੀਕਾ ਸੁਝਾਅ ਦਿੰਦੇ ਹੋ, ਪਰ ਉਹ ਦੂਸਰਾ। ਤੁਸੀਂ ਪਹਿਲਾਂ ਉਸਦੇ ਤਰੀਕੇ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹੋ, ਪਰ ਬਾਅਦ ਦੇ ਵਿੱਚ ਤੁਹਾਨੂੰ ਅਹਿਸਾਸ ਹੁੰਦਾ ਕਿ ਉਸ ਦਾ ਤਰੀਕਾ ਅਸਲ ਦੇ ਵਿੱਚ ਬਿਹਤਰ ਆ। ਇਸ ਪਲ ਤੁਹਾਡੇ ਕੋਲ ਦੋ ਆਪਸ਼ਨ ਨੇ, ਇੱਕ ਆਪਣੇ ਅਹੰਕਾਰ ਦੀ ਖਾਤਰ ਬਹਿਸ ਕਰਦੇ ਰਹਿਣਾ, ਦੂਜਾ ਆਪਣੀ ਗਲਤੀ ਮੰਨ ਕੇ ਚੁੱਪ ਹੋ ਜਾਣਾ। ਦੂਸਰਾ ਚੁਣੋ ਅਤੇ ਚੁੱਪ ਹੋ ਜਾਓ ਅਤੇ ਕਹੋ, ਮੈਂ ਸੋਚ ਲਿਆ, ਤੁਸੀਂ ਸਹੀ ਹੋ। ਇਹ ਇੱਕ ਛੋਟਾ ਜਿਹਾ ਵਾਕ ਆ, ਪਰ ਇਸ ਦਾ ਅਸਰ ਬਹੁਤ ਵੱਡਾ ਹੁੰਦਾ ਏ। ਇਹ ਸਾਬਤ ਕਰਦਾ ਕਿ ਤੁਸੀਂ ਛੋਟੇ ਦਿਲ ਵਾਲੇ ਨਹੀਂ ਬਲਕਿ ਇੱਕ ਬਹੁਤ ਵੱਡੇ ਦਿਲ ਵਾਲੇ ਇਨਸਾਨ ਹੋ। ਤੁਸੀਂ ਸੱਚਾਈ ਨੂੰ ਆਪਣੇ ਹੰਕਾਰ ਤੋਂ ਉੱਪਰ ਰੱਖਦੇ ਹੋ। ਅਜਿਹਾ ਕਰਨ ਨਾਲ ਨਾ ਸਿਰਫ ਤੁਹਾਡਾ ਰਿਸ਼ਤਾ ਮਜ਼ਬੂਤ ਹੁੰਦਾ ਬਲਕਿ ਤੁਹਾਡੀ ਇੱਜ਼ਤ ਅਤੇ ਸਤਿਕਾਰ ਵੀ ਵਧੇਗਾ। ਲੋਕ ਤੁਹਾਡੀ ਸੱਚਾਈ ਅਤੇ ਇਮਾਨਦਾਰੀ ਦੀ ਕਦਰ ਕਰਨਗੇ। ਇਹ ਚੁੱਪੀ ਤੁਹਾਨੂੰ ਸਿਰਫ ਜਿੱਤਣ ਵਾਲਾ ਨਹੀਂ ਬਲਕਿ ਦਿਲ ਜਿੱਤਣ ਵਾਲਾ ਇਨਸਾਨ ਬਣਾਉਂਦੀ ਹੈ। ਹੁਣ ਅਸੀਂ ਚੱਲਦੇ ਹਾਂ ਅਗਲੇ ਛੇਵੇਂ ਪੁਆਇੰਟ ਵੱਲ, ਜਿਹੜਾ ਤੁਹਾਡੀ ਸਫਲਤਾ ਨੂੰ ਹੋਰ ਚਮਕਾਊਗਾ। ਨੰਬਰ ਛੇ, ਜਦੋਂ ਤੁਸੀਂ ਸਫਲਤਾ ਨੂੰ ਹਾਸਲ ਕਰੋ ਤਾਂ ਚੁੱਪ ਰਹੋ। ਅਕਸਰ ਅਸੀਂ ਆਪਣੀ ਸਫਲਤਾ ਬਾਰੇ ਦੁਨੀਆ ਨੂੰ ਦੱਸਣ ਲਈ ਬੇਤਾਬ ਹੋ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਜਦੋਂ ਤੱਕ ਅਸੀਂ ਖੁਦ ਸ਼ੋਰ ਨਹੀਂ ਮਚਾਵਾਂਗੇ, ਸਾਡੀ ਪ੍ਰਸ਼ੰਸਾ ਨਹੀਂ ਹੋਊਗੀ। ਪਰ ਯਾਦ ਰੱਖਿਓ, ਸਫਲਤਾ ਦੀਆਂ ਗੱਲਾਂ ਕਰਨ ਵਾਲੇ ਲੋਕ ਅਕਸਰ ਸਫਲ ਨਹੀਂ ਹੁੰਦੇ। ਅਸਲੀ ਸਫਲਤਾ ਤਾਂ ਉਹ ਹੁੰਦੀ ਹੈ ਜਿਹੜੀ ਆਪਣੇ ਆਪ ਸ਼ੋਰ ਮਚਾਉਂਦੀ ਹੈ। ਇੱਕ ਉਦਾਹਰਨ ਦੇਖੋ, ਜਦੋਂ ਇੱਕ ਫਸਲ ਪੂਰੀ ਤਰ੍ਹਾਂ ਤਿਆਰ ਹੋ ਜਾਂਦੀ ਆ ਤਾਂ ਕੀ ਕਿਸਾਨ ਉਸ ਦਾ ਢੰਡੋਰਾ ਪਿੱਟਦਾ? ਨਹੀਂ, ਉਸ ਦੇ ਖੇਤਾਂ ਦੀ ਹਰਿਆਲੀ ਅਤੇ ਦਾਣਿਆਂ ਦੀ ਭਰਪੂਰਤਾ ਖੁਦ ਉਸ ਦੀ ਮਿਹਨਤ ਦੀ ਗਵਾਹੀ ਦਿੰਦੀ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਕੋਈ ਵੱਡਾ ਪ੍ਰੋਜੈਕਟ ਪੂਰਾ ਕਰਦੇ ਹੋ, ਕੋਈ ਮੁਕਾਬਲਾ ਜਿੱਤਦੇ ਹੋ ਜਾਂ ਤਰੱਕੀ ਕਰਦੇ ਹੋ, ਤਾਂ ਉਸ ਬਾਰੇ ਵਾਰ-ਵਾਰ ਨਾ ਦੱਸੋ। ਇਸ ਦੀ ਬਜਾਏ ਚੁੱਪ ਰਹੋ ਅਤੇ ਆਪਣੀ ਅਗਲੀ ਯੋਜਨਾ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਸਫਲਤਾ ਦਾ ਅਸਰ ਲੋਕਾਂ ਨੂੰ ਆਪਣੇ ਆਪ ਨਜ਼ਰ ਆਊਗਾ। ਉਹ ਤੁਹਾਡੇ ਸ਼ਬਦਾਂ ਤੇ ਨਹੀਂ, ਬਲਕਿ ਤੁਹਾਡੇ ਕੰਮਾਂ ਤੇ ਧਿਆਨ ਦੇਣਗੇ। ਇਹ ਚੁੱਪੀ ਤੁਹਾਡੀ ਨਿਮਰਤਾ ਅਤੇ ਗੰਭੀਰਤਾ ਨੂੰ ਦਰਸਾਉਂਦੀ ਹੈ। ਇਹ ਦੱਸਦੀ ਹੈ ਕਿ ਤੁਸੀਂ ਸਿਰਫ ਇੱਕ ਜਿੱਤ ਤੇ ਰੁਕਣ ਵਾਲੇ ਨਹੀਂ, ਬਲਕਿ ਤੁਹਾਡੇ ਟੀਚੇ ਬਹੁਤ ਉੱਚੇ ਨੇ। ਅਸਲੀ ਜੇਤੂ ਕਦੇ ਵੀ ਆਪਣੇ ਮੈਡਲ ਨਹੀਂ ਦਿਖਾਉਂਦਾ, ਬਲਕਿ ਉਹਨਾਂ ਦਾ ਹੁਨਰ ਅਤੇ ਮਿਹਨਤ ਆਪਣੇ ਆਪ ਸਭ ਕੁਝ ਦੱਸਦਾ ਹੈ। ਇਹ ਚੁੱਪੀ ਤੁਹਾਡੀ ਸਫਲਤਾ ਨੂੰ ਈਰਖਾ ਦੀ ਨਜ਼ਰ ਤੋਂ ਬਚਾਊਗੀ ਅਤੇ ਤੁਹਾਨੂੰ ਹੋਰ ਅੱਗੇ ਵਧਣ ਦੀ ਸ਼ਕਤੀ ਦੇਊਗੀ। ਹੁਣ ਅਸੀਂ ਗੱਲ ਕਰਾਂਗੇ ਸਭ ਤੋਂ ਮੁਸ਼ਕਲ ਸਥਿਤੀ ਦੀ, ਜਿੱਥੇ ਚੁੱਪ ਰਹਿਣਾ ਤੁਹਾਡੇ ਲਈ ਸਭ ਤੋਂ ਵੱਡੀ ਤਾਕਤ ਬਣ ਸਕਦਾ ਹੈ। ਨੰਬਰ ਸੱਤ, ਜਦੋਂ ਕੋਈ ਤੁਹਾਡੀ ਬੇਇੱਜ਼ਤੀ ਕਰੇ ਤਾਂ ਚੁੱਪ ਰਹੋ। ਹੁਣ ਗੱਲ ਕਰਦੇ ਹਾਂ ਉਸ ਪਲ ਦੀ ਜਦੋਂ ਚੁੱਪ ਰਹਿਣਾ ਸਭ ਤੋਂ ਔਖਾ ਲੱਗਦਾ। ਉਹ ਪਲ ਜਦੋਂ ਕੋਈ ਤੁਹਾਡੀ ਬੇਇੱਜ਼ਤੀ ਕਰੇ, ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ, ਅੰਦਰੋਂ ਹੀ ਅੰਦਰ ਇੱਕ ਅੱਗ ਭੜਕਦੀ ਆ ਕਿ ਜਵਾਬ ਦਈਏ, ਉਸ ਨੂੰ ਉਸ ਦੀ ਔਕਾਤ ਦਿਖਾਈਏ। ਪਰ ਯਾਦ ਰੱਖੋ, ਜਦੋਂ ਕੋਈ ਤੁਹਾਡੀ ਬੇਇੱਜ਼ਤੀ ਕਰਦਾ ਤਾਂ ਉਹ ਤੁਹਾਡੇ ਬਾਰੇ ਨਹੀਂ, ਬਲਕਿ ਆਪਣੇ ਅੰਦਰ ਦੀ ਈਰਖਾ ਅਤੇ ਘੱਟ ਸੋਚ ਬਾਰੇ ਗੱਲ ਕਰ ਰਿਹਾ ਹੁੰਦਾ। ਸੋਚੋ, ਜੇ ਕੋਈ ਸੜਕ ਤੇ ਤੁਹਾਡੇ ਤੇ ਗੰਦਗੀ ਸੁੱਟ ਦੇਵੇ ਤਾਂ ਕੀ ਤੁਸੀਂ ਉਸ ਗੰਦਗੀ ਨੂੰ ਚੁੱਕ ਕੇ ਉਸ ਤੇ ਵਾਪਸ ਸੁੱਟੋਗੇ? ਨਹੀਂ, ਤੁਸੀਂ ਉਸ ਗੰਦਗੀ ਤੋਂ ਦੂਰ ਹੋ ਜਾਓਗੇ। ਇਸੇ ਤਰ੍ਹਾਂ ਜਦੋਂ ਕੋਈ ਆਪਣੇ ਕੜਵਾਹਟ ਭਰੇ ਸ਼ਬਦਾਂ ਨਾਲ ਤੁਹਾਡੇ ਤੇ ਵਾਰ ਕਰਦਾ ਤਾਂ ਜਵਾਬ ਦੇ ਕੇ ਤੁਸੀਂ ਖੁਦ ਉਸ ਦੇ ਪੱਧਰ ਤੇ ਆ ਜਾਂਦੇ ਹੋ। ਤੁਹਾਡਾ ਸਭ ਤੋਂ ਵੱਡਾ ਜਵਾਬ ਤੁਹਾਡੀ ਖਾਮੋਸ਼ੀ ਹੁੰਦਾ। ਉਸ ਪਲ ਬਸ ਚੁੱਪ ਹੋ ਜਾਓ, ਮੁਸਕਰਾਓ ਅਤੇ ਅੱਗੇ ਵਧ ਜਾਓ। ਤੁਹਾਡੀ ਚੁੱਪ ਸਾਬਤ ਕਰਦੀ ਹੈ ਕਿ ਤੁਸੀਂ ਉਸ ਦੀਆਂ ਛੋਟੀਆਂ ਗੱਲਾਂ ਨਾਲੋਂ ਕਿਤੇ ਜ਼ਿਆਦਾ ਵੱਡੇ ਹੋ। ਇਹ ਤੁਹਾਡੀ ਮਾਨਸਿਕ ਸ਼ਾਂਤੀ ਅਤੇ ਆਤਮ ਵਿਸ਼ਵਾਸ ਨੂੰ ਦਰਸਾਉਂਦਾ। ਸੋਸ਼ਲ ਮੀਡੀਆ ਤੇ ਆਏ ਨੈਗੇਟਿਵ ਕਮੈਂਟ ਜਾਂ ਕਿਸੇ ਗਲਤ ਗੱਲ ਦਾ ਜਵਾਬ ਦੇਣ ਦੀ ਬਜਾਏ ਬਸ ਇਗਨੋਰ ਕਰ ਦੇਣਾ ਤੁਹਾਡੀ ਸਭ ਤੋਂ ਵੱਡੀ ਜਿੱਤ ਹੁੰਦੀ ਹੈ। ਯਾਦ ਰੱਖੋ, ਜਦੋਂ ਤੁਸੀਂ ਬੋਲਦੇ ਹੋ ਤਾਂ ਤੁਹਾਡੇ ਸ਼ਬਦਾਂ ਦੀ ਤਾਕਤ ਖਤਮ ਹੋ ਜਾਂਦੀ ਹੈ, ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਤੁਹਾਡਾ ਸਤਿਕਾਰ ਬਣਿਆ ਰਹਿੰਦਾ। ਤੁਹਾਡੀ ਸਫਲਤਾ ਹੀ ਤੁਹਾਡੇ ਹਰ ਸਵਾਲ ਦਾ ਜਵਾਬ ਬਣੇਗੀ। ਇਹ ਚੁੱਪੀ ਤੁਹਾਨੂੰ ਸਿਰਫ ਇੱਕ ਚੰਗਾ ਇਨਸਾਨ ਹੀ ਨਹੀਂ ਬਣਾਉਂਦੀ, ਬਲਕਿ ਦੂਜਿਆਂ ਦੀ ਮਦਦ ਕਰਨ ਵਾਲਾ ਵੀ ਬਣਾਉਂਦੀ ਹੈ। ਹੁਣ ਅਗਲੇ ਪੁਆਇੰਟ ਵੱਲ ਵਧਦੇ ਹਾਂ। ਨੰਬਰ ਅੱਠ, ਜਦੋਂ ਕੋਈ ਬਹੁਤ ਦੁਖੀ ਹੋਵੇ ਤਾਂ ਚੁੱਪ ਰਹੋ। ਜਦੋਂ ਕੋਈ ਸਾਡਾ ਦੋਸਤ ਜਾਂ ਰਿਸ਼ਤੇਦਾਰ ਦੁਖੀ ਹੁੰਦਾ ਤਾਂ ਸਾਡਾ ਪਹਿਲਾ ਰਿਐਕਸ਼ਨ ਕੀ ਹੁੰਦਾ? ਉਸ ਨੂੰ ਸਲਾਹਾਂ ਦੇਣੀਆਂ, ਇਸ ਤਰ੍ਹਾਂ ਕਰ ਲੈ, ਉਹ ਕਰ ਲੈ, ਤੂੰ ਫਿਕਰ ਨਾ ਕਰ, ਸਭ ਠੀਕ ਹੋ ਜਾਊਗਾ। ਸਾਡੇ ਇਹ ਸ਼ਬਦ ਭਾਵੇਂ ਚੰਗੀ ਨੀਅਤ ਨਾਲ ਕਹੇ ਜਾਂਦੇ ਨੇ, ਪਰ ਉਸ ਸਮੇਂ ਦੁਖੀ ਵਿਅਕਤੀ ਨੂੰ ਇਹ ਸਲਾਹਾਂ ਖੋਖਲੀਆਂ ਲੱਗਦੀਆਂ ਨੇ। ਉਹ ਸਲਾਹ ਨਹੀਂ, ਸਗੋਂ ਸਿਰਫ ਸੁਣਨਾ ਚਾਹੁੰਦਾ। ਸੋਚੋ, ਜੇ ਤੁਹਾਡੇ ਕਿਸੇ ਨੇੜਲੇ ਵਿਅਕਤੀ ਦਾ ਕੋਈ ਵੱਡਾ ਨੁਕਸਾਨ ਹੋਇਆ, ਉਹ ਤੁਹਾਡੇ ਕੋਲੇ ਆ ਕੇ ਆਪਣਾ ਦੁੱਖ ਵੰਡਦਾ, ਜੇ ਤੁਸੀਂ ਉਸ ਨੂੰ ਇਹ ਕਹਿਣਾ ਸ਼ੁਰੂ ਕਰਦੇ ਹੋ, ਮੈਂ ਤੈਨੂੰ ਕਿਹਾ ਸੀ ਨਾ ਵੀ ਇੰਜ ਨਾ ਕਰ, ਜਾਂ ਮੈਨੂੰ ਪਤਾ ਸੀ ਤੂੰ ਕਿੰਨਾ ਦੁਖੀ ਹੈ, ਤਾਂ ਤੁਸੀਂ ਅਸਲ ਦੇ ਵਿੱਚ ਉਸ ਦੇ ਦਰਦ ਨੂੰ ਘਟਾ ਨਹੀਂ ਰਹੇ, ਸਗੋਂ ਉਸ ਨੂੰ ਇਹ ਮਹਿਸੂਸ ਕਰਵਾ ਰਹੇ ਹੋ ਕਿ ਉਸ ਨੂੰ ਕੋਈ ਸਮਝ ਨਹੀਂ ਸਕਦਾ। ਇਸ ਦੀ ਬਜਾਏ ਬਸ ਚੁੱਪ ਹੋ ਕੇ ਉਸ ਦੀ ਗੱਲ ਸੁਣੋ, ਆਪਣਾ ਫੋਨ ਪਾਸੇ ਰੱਖ ਦਿਓ, ਉਸ ਨਾਲ ਅੱਖਾਂ ਮਿਲਾਓ, ਉਸ ਨੂੰ ਇਹ ਮਹਿਸੂਸ ਕਰਵਾਓ ਕਿ ਤੁਸੀਂ ਉਸ ਦੇ ਨਾਲ ਹੋ। ਤੁਹਾਡੀ ਚੁੱਪ ਉਸ ਲਈ ਹਜ਼ਾਰਾਂ ਸਲਾਹ ਤੋਂ ਵੱਧ ਮਾਇਨੇ ਰੱਖਦੀ ਹੈ। ਤੁਹਾਡੀ ਮੌਜੂਦਗੀ ਉਸ ਨੂੰ ਤਾਕਤ ਦੇਊਗੀ ਕਿ ਉਹ ਇਕੱਲਾ ਨਹੀਂ ਹੈ। ਇਹ ਦਰਸਾਉਂਦਾ ਕਿ ਤੁਸੀਂ ਸਿਰਫ ਬੋਲਣ ਵਾਲੇ ਨਹੀਂ, ਸਗੋਂ ਦਿਲੋਂ ਮਹਿਸੂਸ ਵੀ ਕਰਦੇ ਹੋ।
ਯਾਦ ਰੱਖੋ, ਕਈ ਵਾਰ ਸਾਡੀ ਖਾਮੋਸ਼ੀ ਸਭ ਤੋਂ ਵੱਡਾ ਆਰਾਮ ਹੁੰਦੀ ਹੈ। ਇਹ ਚੁੱਪੀ ਸਾਡੇ ਰਿਸ਼ਤਿਆਂ ਦੇ ਵਿੱਚ ਗਹਿਰਾਈ ਲਿਆਉਂਦੀ ਹੈ। ਹੁਣ ਗੱਲ ਕਰਦੇ ਹਾਂ ਉਸ ਪਲ ਦੀ ਜਦੋਂ ਤੁਹਾਡੇ ਅਨੁਭਵ ਦੀ ਘਾਟ ਤੁਹਾਨੂੰ ਚੁੱਪ ਰਹਿਣਾ ਸਿਖਾਉਂਦੀ ਹੈ। ਨੰਬਰ ਨੌਂ, ਜਦੋਂ ਤੁਸੀਂ ਨੀਂਦਰ ਦੇ ਵਿੱਚ ਹੋ ਤਾਂ ਚੁੱਪ ਰਹੋ। ਸਾਡਾ ਦਿਮਾਗ ਜਦੋਂ ਪੂਰੀ ਤਰ੍ਹਾਂ ਨਾਲ ਜਾਗਰੂਕਤ ਨਹੀਂ ਹੁੰਦਾ, ਭਾਵ ਜਦੋਂ ਅਸੀਂ ਨੀਂਦਰ ਦੇ ਵਿੱਚ ਹੁੰਨੇ ਆ, ਤਾਂ ਉਸ ਸਮੇਂ ਅਸੀਂ ਸੋਚ ਸਮਝ ਕੇ ਜਵਾਬ ਨਹੀਂ ਦੇ ਸਕਦੇ। ਕਈ ਵਾਰ ਪਰਿਵਾਰਕ ਮੈਂਬਰ ਜਾਂ ਦੋਸਤ ਸਾਡੇ ਤੋਂ ਅੱਧੀ ਰਾਤ ਨੂੰ ਜਾਂ ਸਵੇਰੇ ਉੱਠਣ ਸਾਰ ਹੀ ਕੁਝ ਪੁੱਛ ਲੈਂਦੇ ਨੇ, ਜਿਸ ਦਾ ਜਵਾਬ ਉਸ ਸਮੇਂ ਸਹੀ ਤਰੀਕੇ ਨਾਲ ਨਹੀਂ ਦਿੱਤਾ ਜਾ ਸਕਦਾ। ਅੱਧੀ ਨੀਂਦਰ ਦੇ ਵਿੱਚ ਬੋਲੇ ਗਏ ਸ਼ਬਦ ਅਕਸਰ ਗਲਤਫਹਿਮੀਆਂ ਪੈਦਾ ਕਰਦੇ ਨੇ ਜਾਂ ਬੇਲੋੜੀ ਬਹਿਸ ਨੂੰ ਜਨਮ ਦਿੰਦੇ ਨੇ। ਇੱਕ ਛੋਟੀ ਜਿਹੀ ਉਦਾਹਰਨ, ਮੰਨ ਲਓ ਤੁਹਾਡਾ ਜੀਵਨ ਸਾਥੀ ਸਵੇਰੇ ਸਵੇਰੇ ਤੁਹਾਨੂੰ ਉਠਾ ਕੇ ਕਿਸੇ ਮਹੱਤਵਪੂਰਨ ਫੈਸਲੇ ਬਾਰੇ ਪੁੱਛਦਾ। ਅੱਧੀ ਨੀਂਦਰ ਦੇ ਵਿੱਚ ਤੁਸੀਂ ਬਿਨਾਂ ਸੋਚ ਸਮਝ ਕੇ ਕੋਈ ਜਵਾਬ ਦੇ ਦਿੰਦੇ ਹੋ। ਬਾਅਦ ਦੇ ਵਿੱਚ ਜਦੋਂ ਤੁਸੀਂ ਪੂਰੀ ਤਰ੍ਹਾਂ ਨਾਲ ਜਾਗਦੇ ਹੋ ਤਾਂ ਤੁਹਾਨੂੰ ਅਹਿਸਾਸ ਹੁੰਦਾ ਕਿ ਤੁਹਾਡਾ ਜਵਾਬ ਗਲਤ ਸੀ। ਹੁਣ ਤੁਹਾਨੂੰ ਉਸ ਗਲਤੀ ਨੂੰ ਸੁਧਾਰਨ ਲਈ ਹੋਰ ਬਹਿਸ ਕਰਨੀ ਪਊਗੀ। ਇਸ ਦੀ ਬਜਾਏ ਬਸ ਚੁੱਪ ਰਹੋ, ਆਪਣੀਆਂ ਅੱਖਾਂ ਬੰਦ ਰੱਖੋ ਜਾਂ ਬਸ ਹੌਲੀ ਜਿਹੀ ਕਹੋ, ਮੈਂ ਜਾਗ ਕੇ ਗੱਲ ਕਰਦਾ। ਇਹ ਛੋਟੀ ਜਿਹੀ ਚੁੱਪੀ ਤੁਹਾਨੂੰ ਅਜਿਹੀਆਂ ਪਰੇਸ਼ਾਨੀਆਂ ਤੋਂ ਬਚਾਊਗੀ। ਇਹ ਸਾਬਤ ਕਰਦਾ ਕਿ ਤੁਸੀਂ ਬਿਨਾਂ ਸੋਚੇ ਸਮਝੇ ਬੋਲ ਕੇ ਗਲਤੀ ਕਰਨ ਨਾਲੋਂ ਸਹੀ ਸਮੇਂ ਤੇ ਸਹੀ ਜਵਾਬ ਦੇਣਾ ਪਸੰਦ ਕਰਦੇ ਹੋ। ਇਹ ਤੁਹਾਡੇ ਅੰਦਰ ਦੀ ਸੂਝ-ਬੂਝ ਨੂੰ ਦਰਸਾਉਂਦਾ। ਹੁਣ ਅਸੀਂ ਸਾਡੇ ਆਖਰਲੀ ਅਤੇ ਸਭ ਤੋਂ ਮਹੱਤਵਪੂਰਨ ਪੁਆਇੰਟ ਵੱਲ ਵਧਦੇ ਹਾਂ, ਜਿਹੜਾ ਤੁਹਾਡੇ ਗਿਆਨ ਅਤੇ ਸਤਿਕਾਰ ਨੂੰ ਵਧਾਊਗਾ। ਨੰਬਰ ਦਸ, ਜਦੋਂ ਤੁਸੀਂ ਅਗਿਆਨੀ ਹੋ ਤਾਂ ਚੁੱਪ ਰਹੋ। ਅਸੀਂ ਅਕਸਰ ਇਹ ਗਲਤੀ ਕਰਦੇ ਹਾਂ ਕਿ ਸਿਰਫ ਬੋਲਣ ਦੀ ਖਾਤਰ ਬੋਲਦੇ ਹਾਂ, ਭਾਵੇਂ ਸਾਨੂੰ ਉਸ ਵਿਸ਼ੇ ਬਾਰੇ ਪੂਰੀ ਜਾਣਕਾਰੀ ਹੋਵੇ ਜਾਂ ਨਾ। ਜਦੋਂ ਤੁਸੀਂ ਕਿਸੇ ਅਜਿਹੇ ਵਿਸ਼ੇ ਬਾਰੇ ਬੋਲਦੇ ਹੋ ਜਿਸ ਬਾਰੇ ਤੁਹਾਨੂੰ ਪੂਰਾ ਗਿਆਨ ਨਹੀਂ, ਤਾਂ ਤੁਹਾਡੇ ਸ਼ਬਦਾਂ ਦੀ ਕੀਮਤ ਘਟ ਜਾਂਦੀ ਹੈ। ਲੋਕ ਤੁਹਾਡੇ ਤੇ ਭਰੋਸਾ ਕਰਨਾ ਬੰਦ ਕਰ ਦਿੰਦੇ ਨੇ ਅਤੇ ਤੁਸੀਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਹਾਸੇ ਦਾ ਪਾਤਰ ਬਣ ਜਾਂਦੇ ਹੋ। ਮੰਨ ਲਓ ਕਿ ਇੱਕ ਡਾਕਟਰ ਜਾਂ ਇੰਜੀਨੀਅਰ ਕਿਸੇ ਪੇਸ਼ੇਵਰ ਮੀਟਿੰਗ ਦੇ ਵਿੱਚ ਬੈਠੇ ਨੇ। ਜੇ ਤੁਸੀਂ ਉਹਨਾਂ ਦੇ ਪੇਸ਼ੇ ਬਾਰੇ ਬਿਨਾਂ ਗਿਆਨ ਤੋਂ ਸਲਾਹ ਦੇਣਾ ਸ਼ੁਰੂ ਕਰ ਦਿਓਗੇ ਤਾਂ ਉਹ ਸਿਰਫ ਤੁਹਾਨੂੰ ਗੰਭੀਰਤਾ ਨਾਲ ਨਹੀਂ ਲੈਣਗੇ, ਬਲਕਿ ਤੁਹਾਡੀ ਇੱਜ਼ਤ ਵੀ ਘਟੂਗੀ। ਇਸ ਦੀ ਬਜਾਏ ਬਸ ਚੁੱਪ ਰਹੋ ਅਤੇ ਸੁਣੋ। ਇਹ ਚੁੱਪੀ ਤੁਹਾਨੂੰ ਸਿੱਖਣ ਦਾ ਮੌਕਾ ਦਿੰਦੀ ਹੈ। ਤੁਸੀਂ ਉਹਨਾਂ ਦੇ ਅਨੁਭਵ ਤੋਂ ਸਿੱਖ ਸਕਦੇ ਹੋ। ਯਾਦ ਰੱਖੋ, ਗਿਆਨ ਹਮੇਸ਼ਾ ਬੋਲ ਕੇ ਨਹੀਂ ਬਲਕਿ ਸੁਣ ਕੇ ਵਧਦਾ। ਚੁੱਪ ਰਹਿ ਕੇ ਤੁਸੀਂ ਆਪਣੀ ਅਗਿਆਨਤਾ ਨੂੰ ਨਹੀਂ ਲੁਕਾਉਂਦੇ, ਬਲਕਿ ਉਸ ਨੂੰ ਗਿਆਨ ਦੇ ਵਿੱਚ ਬਦਲਣ ਦਾ ਮੌਕਾ ਦਿੰਦੇ ਹੋ। ਇਹ ਸਾਬਤ ਕਰਦਾ ਕਿ ਤੁਸੀਂ ਅਹੰਕਾਰੀ ਨਹੀਂ ਬਲਕਿ ਇੱਕ ਸਿੱਖਣ ਵਾਲੇ ਵਿਦਿਆਰਥੀ ਹੋ। ਅਸਲੀ ਬੁੱਧੀਮਾਨ ਲੋਕ ਉਹ ਹੁੰਦੇ ਨੇ ਜੋ ਜਾਣਦੇ ਨੇ ਕਿ ਕਦੋਂ ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ। ਤੇ ਇਹ ਸਨ ਉਹ ਦਸ ਥਾਵਾਂ ਜਿੱਥੇ ਤੁਹਾਡੀ ਚੁੱਪੀ ਤੁਹਾਡੇ ਸ਼ਬਦਾਂ ਤੋਂ ਵੱਧ ਤਾਕਤਵਰ ਆ। ਯਾਦ ਰੱਖੋ, ਚੁੱਪ ਰਹਿਣਾ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਬਲਕਿ ਸਵੈ ਨਿਰੰਤਰਤਾ ਦੀ ਨਿਸ਼ਾਨੀ ਹੈ। ਇਸ ਨੇਕ ਗੁਣ ਨੂੰ ਅਪਣਾਓ ਅਤੇ ਤੁਸੀਂ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਕਿਵੇਂ ਬਦਲੀ ਜਾਂਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵਾਰ ਤੱਕ ਖੁਸ਼ ਰਹੋ।